ਸਰਦੂਲ ਦੀ ਤਾਂ ਮੈਂ ਦਫ਼ਤਰ ਕਿਸੇ ਨਹੀਂ ਬੈਠਿਆ, ਮੈਂ ਤਾਂ ਕੋਠੀ 'ਚ ਹੀ ਰਿਹਾ ਤਕਰੀਬਨ।
ਜੀ।
ਜਾਂ ਮਨਜੀਤ ਰਾਹੀ ਦੀ ਕੋਠੀ ਰਹੇ ਤਾਂ ਵੀ, ਤੇ ਸਰਦੂਲ ਕੋਲ ਰਹੇ ਤਾਂ ਵੀ ਉਹਦੀ ਕੋਠੀ। ਉਸ ਟਾਈਮ ਮਨਜੀਤ ਰਾਹੀ ਕੋਲ ਬੈਠਾ ਤਾ, ਇਹਨੇ ਐ ਨਹੀਂ ਕਿਹਾ ਵੀ ਪੈਸੇ ਮੈਂ ਦਿੰਦਾ ਯਾਰ, ਕੋਈ ਗੱਲ ਕਰਾਓ ਨਾ, ਕਿਹਾ ਨਹੀਂ ਬਿਲਕੁਲ।
ਠੀਕ। ਅੱਛਾ ਅੱਛਾ, ਉਦੋਂ ਦੀ ਗੱਲ ਹੈ। ਤੇ ਆਪਣੀਆਂ ਕੋਠੀਆਂ ਬਣਾ ਲਈਆਂ ਕਰੋੜਾਂ ਦੀਆਂ।
ਹਾਂ ਯਾਰ, ਕਿੱਥੇ ਗਈਆਂ ਕੋਠੀਆਂ ਫਿਰ? ਭਾਈ ਭਤੀਜੇ ਵੀ ਰਹਿੰਦੇ, ਇੱਕ ਤਾਂ ਹੋਏ ਭਾਈ ਭਤੀਜੇ ਰਹਿੰਦੇ ਹੁਣ ਕੋਠੀਆਂ 'ਚ।
ਜੀ ਜੀ। ਨੂਰ ਜੀ, ਕਿੰਨੇ ਸਾਲ ਦੱਸਿਆ ਤੁਸੀਂ?
2008 ਤੋਂ।
17 ਸਾਲ ਤੋਂ ਤੁਸੀਂ ਮਤਲਬ ਬਹਿ ਕੇ ਹੀ ਕੱਢਣ ਵਾਲੀ ਗੱਲ ਹੈ ਜੀ।
ਹਾਂ, ਮੈਂ ਕੀ ਕਰਨਾ ਸੀ।
ਬਹੁਤ ਲੰਬੀ, ਮਤਲਬ ਬਹੁਤ ਲੰਬਾ ਸਮਾਂ ਹੋ ਜਾਂਦਾ ਜੀ। ਐਡਾ ਨਾਮਵਰ ਗੀਤਕਾਰ ਆਪਣੇ ਗੋਡਿਆਂ ਦੇ ਇਲਾਜ ਤੋਂ ਹੀ ਬੈਠਾ ਹੋਵੇ ਤੇ ਬਹੁਤ ਮਾੜੀ ਗੱਲ ਹੈ ਜੀ। ਸੋ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਗੀਤਕਾਰੀ ਨੂੰ ਸਮਰਪਿਤ ਕਰਤੀ, ਆਪਣੀ ਸਾਰੀ ਜਵਾਨੀ ਕਲਾਕਾਰਾਂ ਦੇ ਦਫ਼ਤਰਾਂ ਦੇ ਘਰਾਂ 'ਚ ਗੁਜ਼ਾਰਤੀ, ਤੇ ਇਸ ਵੇਲੇ ਇਸ ਗੱਲ ਤੋਂ ਵੀ ਬੈਠੇ ਹੋਣ ਕਿ ਉਹਨਾਂ ਦੇ ਗੋਡੇ ਨਹੀਂ ਚੱਲ ਰਹੇ ਔਰ ਉਹਨਾਂ ਦੇ ਗੋਡਿਆਂ ਦਾ ਇਲਾਜ ਨਹੀਂ ਹੋ ਸਕਦਾ, ਤੇ ਬਹੁਤ ਮਾੜੀ ਗੱਲ ਹੈ ਜੀ। ਸੋ ਜਿੰਨੇ ਵੀ ਕਲਾ ਨੂੰ ਪ੍ਰੇਮ ਕਰਨ ਵਾਲੇ ਬੈਠੇ ਨੇ, ਮੈਂ ਇੱਕ ਵਾਰੀ ਫੇਰ ਬੇਨਤੀ ਕਰਾਂ, ਦੁਬਾਰਾ ਬੇਨਤੀ ਹੱਥ ਜੋੜ ਕੇ ਕਿ ਨੂਰ ਸਾਹਿਬ ਦੀ ਆਓ ਸਾਰੇ ਰਲ ਕੇ ਇਹਨਾਂ ਦੀ ਚੈੱਕਅਪ ਕਰਾਈਏ, ਇਹਨਾਂ ਦੇ ਗੋਡਿਆਂ ਦਾ ਕੋਈ ਹੱਲ ਜੇ ਹੋ ਸਕਦਾ ਤੇ ਜ਼ਰੂਰ ਕਰਵਾਇਆ ਜਾਵੇ। ਪ੍ਰੋਗਰਾਮ ਹੀਰੇ ਪੰਜਾਬ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਜੀ। ਮੈਂ happy randev ਤੇ ਹਾਜ਼ਰ ਹਾਂ ਤੁਹਾਡਾ ਮਨਪਸੰਦ ਪ੍ਰੋਗਰਾਮ ਲੈ ਕੇ। ਤੇ ਇਸ ਵੇਲੇ ਮੈਂ ਬੈਠਾ ਜੀ ਫਤਿਹਗੜ੍ਹ ਸਾਹਿਬ ਦਾ ਇੱਕ ਬਹੁਤ ਹੀ ਪੁਰਾਣਾ ਔਰ ਬਹੁਤ ਹੀ ਇਤਿਹਾਸਕ ਪਿੰਡ ਹੈ ਜੀ, ਬੱਸੀ ਪਠਾਣਾ। ਤੇ ਜਦੋਂ ਮੈਂ ਬੱਸੀ ਪਠਾਣਾ ਦਾ ਨਾਮ ਲਿਆ ਤੇ ਤੁਹਾਡੇ ਦਿਮਾਗ 'ਚ ਉਸੇ ਵੇਲੇ ਇੱਕ ਨਾਮ ਉੱਭਰ ਕੇ ਸਾਹਮਣੇ ਆਉਣਾ ਜੀ, ਤੇ ਬਿਲਕੁਲ ਮੈਂ ਉਸੇ ਨਾਮ ਦੇ ਨਾਲ ਬੈਠਾ ਜੀ ਜਿਨ੍ਹਾਂ ਦੀ ਗੀਤਕਾਰੀ ਸਦਕਾ, ਜਿਨ੍ਹਾਂ ਦੀਆਂ ਮਹਾਨ ਰਚਨਾਵਾਂ ਦੇ ਸਦਕਾ ਬੱਸੀ ਪਠਾਣਾ ਦਾ ਜਿਹੜਾ ਨਾਮ ਆ ਉਹ ਵੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ। ਤੇ ਮੇਰੇ ਨਾਲ ਨੇ ਪ੍ਰਸਿੱਧ ਗੀਤਕਾਰ noor Bassi Pathana ਵਾਲੇ ਆ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਉਸਤਾਦ ਜੀ।
ਸਤਿ ਸ੍ਰੀ ਅਕਾਲ ਜੀ,
ਹੋਰ ਜੀ, ਸਾਡੇ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ, ਪ੍ਰੋਗਰਾਮ ਹੀਰੇ ਪੰਜਾਬ ਦੇ ਵਿੱਚ।
ਧੰਨਵਾਦ।
ਨੂਰ ਜੀ, ਆਪਣਾ ਪੂਰਾ ਨਾਮ, ਨੂਰ ਤੁਹਾਡਾ ਸ਼ਾਇਦ ਤਖੱਲਸ ਹੈ ਨਾ?
ਤਖੱਲਸ ਆ ਮੇਰਾ ਨਾਮ ਨੂਰ, ਪੂਰਾ ਨਾਮ ਮੇਰਾ ਰਣਧੀਰ ਸਿੰਘ ਨੂਰ।
ਹਾਂਜੀ, ਰਣਧੀਰ ਸਿੰਘ ਨੂਰ ਹੈ। ਤੇ ਇਹ ਜਿਹੜਾ ਤਖੱਲਸ ਹੈ ਤੁਹਾਡਾ ਨੂਰ, ਇਹ ਕਿਵੇਂ ਤੁਹਾਡਾ ਜੁੜਿਆ ਤੁਹਾਡੇ ਨਾਲ?
ਇਹ sardool sikander ਦੇ ਡੈਡੀ ਜੀ ਨੇ ਮੇਰਾ ਨਾਮ ਤਖੱਲਸ ਰੱਖਿਆ ਸੀ ਇਹ।
ਅੱਛਾ, ਸਰਦੂਲ ਉਹਨਾਂ ਦੇ ਫਾਦਰ ਜੀ ਸਾਹਿਬ ਨੇ, ਅੱਛਾ, ਉਹਨਾਂ ਨੇ ਤੁਹਾਨੂੰ ਤਖੱਲਸ ਦਿੱਤਾ ਹੈਗਾ ਜੀ।
ਹਾਂ ਜੀ, ਹਾਂ ਜੀ।
ਤੇ ਗੀਤਕਾਰੀ ਫਿਰ ਕਿਹੜੀ ਉਮਰ 'ਚ ਸ਼ੁਰੂ ਕੀਤੀ ਤੁਸੀਂ? ਪਹਿਲਾ ਗੀਤ ਕਿੰਨੀ ਕੁ ਉਮਰ ਸੀ ਜਦੋਂ ਲਿਖਿਆ ਤੁਸੀਂ?
ਜਦ ਤਾਂ ਮਤਲਬ ਅੰਧਾੜੀ ਤੇ ਥੋੜੀ ਉਮਰ ਦੀ,
ਮਤਲਬ 16 17 ਸਾਲ?
ਨਹੀਂ 20-22 ਸਾਲ ਦੀ ਉਮਰ ਸੀ, ਲਿਖਣਾ ਸ਼ੁਰੂ ਕੀਤਾ ਸੀ।
ਹਾਂ, 20 22 ਸਾਲ ਦੀ ਉਮਰ 'ਚ ਲਿਖਣਾ ਸ਼ੁਰੂ ਕੀਤਾ। ਠੀਕ ਹੈ। ਤੇ ਰਿਕਾਰਡਿੰਗ ਕਿਹੜੀ ਉਮਰ 'ਚ ਹੋਈ ਫਿਰ ਤੁਹਾਡੀ ਪਹਿਲੀ?
ਪਹਿਲੀ ਰਿਕਾਰਡਿੰਗ ਤਾਂ ਹੋ ਗਈ ਸੀ 5-4 ਸਾਲ ਬਾਅਦ ਹੋ ਗਈ ਸੀ।
ਮਤਲਬ 27 28 ਸਾਲ ਦੀ ਉਮਰ 'ਚ ਤੁਹਾਡੀ ਪਹਿਲੀ ਰਿਕਾਰਡਿੰਗ ਹੋ ਗਈ।
ਹਾਂ, ਹੋ ਗਈ ਸੀ ਬਸ।
ਤੇ ਗੀਤਕਾਰੀ 'ਚ ਜਦੋਂ ਤੁਹਾਡਾ ਪਹਿਲਾ ਰਿਕਾਰਡ ਹੋਇਆ, ਮੇਰੇ ਖਿਆਲ ਉਦੋਂ ਤਵਿਆਂ ਦਾ ਯੁੱਗ ਸੀਗਾ, ਹਨਾ?
ਹਾਂ, ਜਦੋਂ ਤਵਿਆਂ ਦਾ ਜੀ।
ਉਹ ਕਿਹਨਾਂ ਦੀ ਆਵਾਜ਼ ਸੀਗਾ ਪਹਿਲਾ ਜਿਹੜਾ ਗੀਤ?
SS ਬਾਵਾ ਸੁਚੇਤ ਬਾਲਾ।
ਅੱਛਾ, SS Bawa and Suchet Bala ਦੀ ਆਵਾਜ਼ ਤੁਹਾਡਾ ਪਹਿਲਾ ਗੀਤ ਸੀਗਾ।
ਹਾਂ,
ਤੇ ਤੁਹਾਡਾ ਜਿਹੜਾ ਜ਼ਿਆਦਾ ਸੁਪਰ ਹਿੱਟ ਗੀਤ ਜਾਂ ਜਿਹੜਾ ਤੁਹਾਡਾ ਜ਼ਿਆਦਾ ਨਾਮ ਜਦੋਂ ਸ਼ੁਰੂ ਚ ਬਣਦਾ, ਉਹ ਬਣਦਾ sardool sikander ਤੇ am ar noorie ਜੀ ਦੀ ਜੋੜੀ ਜਦੋਂ ਆਉਂਦੀ ਆ ਮਾਰਕੀਟ ਦੇ ਵਿੱਚ, ਹਨਾ?
ਜੀ ਜੀ, ਹਾਂ ਜੀ, ਹਾਂ ਜੀ।
ਸੁਪਰ ਹਿੱਟ ਗੀਤ ਸਰੋਤਿਓ ਤੁਹਾਡੇ ਰੂਹਾਂ ਦੇ ਵਿੱਚ ਵਸਿਆ ਹੋਇਆ। ਤੇ ਸਰਦੂਲ ਹੋਣਾਂ ਦੇ ਨਾਲ ਫਿਰ ਕਿਵੇਂ ਤੁਹਾਡੇ ਫੈਮਿਲੀ ਸੰਬੰਧ ਸੀ ਜਾਂ ਕਿਵੇਂ?
ਇਹ ਤਾਂ ਫੈਮਿਲੀ ਸੰਬੰਧ ਸਾਡਾ ਸ਼ੁਰੂ ਤੋਂ ਹੀ, ਬਚਪਨ ਤੋਂ, ਜਦੋਂ ਸਰਦੂਲ ਹੋਣੀ ਹਾਲੇ ਮਤਲਬ ਗਾਉਣਾ ਸ਼ੁਰੂ ਵੀ ਨਹੀਂ ਤਾਂ ਕੀਤਾ, ਉਸ ਟਾਈਮ ਦੇ ਹੀ ਸਾਡਾ ਪਿਆਰ ਆ।
ਅੱਛਾ ਅੱਛਾ, ਤੁਹਾਡਾ ਪਿਆਰ ਸੀ ਤਾਂ ਮਿਲਦੇ ਜੁਲਦੇ ਰਹੇ।
ਹਾਂ, ਜਦੇ ਧਾਰਮਿਕ ਕੰਮ ਕਰਦੇ ਤੇ, ਹਾਂ, ਉਦੋਂ ਦੇ ਹੀ ਸਾਡੀ ਮਦਦ ਹੈਗੀ ਆਉਣੀ ਜਾਣੀ।
ਹਾਂਜੀ ਹਾਂਜੀ,
ਉਹ ਮੇਰੇ ਕੋਲ ਵੀ ਆਉਂਦੇ, ਮੈਂ ਉਹਨਾਂ ਕੋਲ ਵੀ ਜਾਂਦਾ ਤਾ।
ਠੀਕ ਹੈ ਠੀਕ ਹੈ। ਤੇ ਫਿਰ ਨੂਰ ਜੀ ਲਗਭਗ ਕਿੰਨੇ ਕੁ ਗੀਤ ਤੁਹਾਡੇ ਰਿਕਾਰਡ ਹੋਏ ਹੁਣ ਤੱਕ, ਕੋਈ ਯਾਦ ਹੈ ਤੁਹਾਨੂੰ?
ਗਿਣਤੀ ਦਾ ਕੋਈ ਯਾਦ ਨਹੀਂ, ਯਾਨੀ ਇੰਨਾ ਕੁ ਪਤਾ ਵੀ manjit rahi, daljit kaur ਜਿਹੜੀਆਂ ਕੈਸਟਾਂ ਕਰਾਉਂਦੇ ਤੇ, ਆਪਣੇ 20 ਕੈਸਟਾਂ ਕਰਾਈਆਂ, ਆਪਣੇ 25 ਕਰਾਈਆਂ, ਸਾਰੀਆਂ 'ਚ ਮੰਨ ਲਓ 6-7 ਗੀਤ ਇੱਕ ਗੀਤ ਮੇਰਾ ਹੁੰਦਾ ਤਾ।
ਹਾਂਜੀ ਹਾਂਜੀ, ਸਾਰੇ ਗੀਤ ਤੁਹਾਡੇ ਹੀ ਨੇ, manjit rahi ਤੇ daljit kaur ਜੀ ਦੇ।
ਹਾਂ ਜੀ, ਹਾਂ ਜੀ,
ਸਰਦੂਲ ਜੀ ਤੇ ਔਰ ਨੂਰੀ ਦੇ ਵੀ ਬਹੁਤ ਗੀਤ ਹਨਾ
ਹਾਂ ਜੀ। ਸਰਦੂਲ ਦੀਆਂ ਦੋ ਕੈਸਟਾਂ ਹੋਈਆਂ ਨੇ ਇਹਦੇ ਨਾਲ ਲੋਕ ਗੀਤਾਂ ਦੀਆਂ, ਦੋਹਾਂ 'ਚ ਦੋ ਦੋ ਗੀਤਾਂ ਮੇਰੇ।
ਜੀ। ਠੀਕ ਹੈ। ਤੇ ਤੁਸੀਂ ਜ਼ਿਆਦਾ ਡਿਊਟ ਲਿਖਿਆ ਕਿ ਸੋਲੋ ਲਿਖਿਆ ਜੀ?
ਜ਼ਿਆਦਾ ਮੈਂ ਡਿਊਟੇ ਲਿਖਿਆ।
ਜ਼ਿਆਦਾ ਤੋਂ ਗਾਣਾ ਲਿਖਿਆ ਨਾ।
ਹਾਂ, ਸ਼ੁਰੂ ਤੇ ਮੇਰਾ ਝੁਕਾਅ ਡਿਊਟਾਂ ਵੱਲ ਦਾ, ਕਿਉਂਕਿ ਮੈਂ ਡਿਊਟਾਂ ਗਾਉਂਦਿਆਂ ਨੂੰ ਦੇਖ ਕੇ ਮੈਂ ਸ਼ੁਰੂ ਕਰਿਆ।
ਠੀਕ ਹੈ ਜੀ।
ਹਰਚਰਨ ਗਰੇਵਾਲ, ਨਰਿੰਦਰ ਬੀਬਾ ਨੂੰ ਸਟੇਜ ਤੇ ਦੇਖ ਕੇ ਮੇਰੇ ਮਨ 'ਚ ਇਹੀ ਫੁਰਨਾ ਫੁਰਿਆ ਵੀ ਗੀਤ ਆਪਾਂ ਵੀ ਲਿਖੀਏ।
ਜੀ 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 ਜੀ। ਤੇ ਜਿਵੇਂ ਗੀਤਕਾਰ ਕਾਫੀਆਂ ਦੇ ਨਾਲ ਅਸੀਂ ਗੱਲਬਾਤ ਕਰਦੇ ਰਹਿੰਦੇ ਆ, ਬੜਾ ਸੰਘਰਸ਼ ਕਰਨਾ ਪੈਂਦਾ ਜੀ, ਕਲਾਕਾਰਾਂ ਦੇ ਗੇੜੇ ਮਾਰਨੇ ਪੈਂਦੇ, ਤੁਹਾਨੂੰ ਵੀ ਕੋਈ ਇਹੋ ਜਿਹੀਆਂ ਮੁਸ਼ਕਲਾਂ ਤਾਂ ਨਹੀਂ ਆਈਆਂ ਸ਼ੁਰੂ 'ਚ?
ਮੁਸ਼ਕਲਾਂ ਤਾਂ ਹੋਈ ਸਾਰਿਆਂ ਨੂੰ, ਗੇੜੇ ਗੂੜੇ ਮਾਰ ਕੇ ਆਪਾਂ ਤਾਂ ਥੱਕ ਗਏ, ਲੁਧਿਆਣੇ ਦੀ ਬਗੈਰ ਮੁੜ ਕੇ ਇੱਕ ਵਾਰੀ ਇੱਕ ਦੋ ਗੇੜੇ ਲਾਏ, ਚਾਰ ਲਾ ਲਏ ਸਮਝ ਲਓ, ਮੁੜ ਕੇ ਆਪਾਂ ਤਾਂ ਖੰਨੇ ਸੈੱਟ ਹੋ ਗਏ ਬਸ, ਫਿਰ ਕਿਤੇ ਨਹੀਂ ਗਏ।
ਅੱਛਾ ਅੱਛਾ, ਅੱਜ ਜਦੋਂ ਸਰਦੂਲ ਹੋਣਾਂ ਨਾਲ ਜੁੜ ਗਏ ਫਿਰ ਲੋੜ ਹੀ ਨਹੀਂ ਪਈ ਜਾਣ ਦੀ ਹੈ ਜੀ।
ਹਾਂ, ਬਸ ਪੈਸਾ ਮਿਲੇ ਨਾ ਮਿਲੇ, ਬਸ ਕਿਤੇ ਨਹੀਂ ਗਏ, ਬਿਲਕੁਲ ਖੰਨੇ ਹੀ ਬੈਠੇ ਰਹੇ ਫਿਰ ਤਾਂ।
ਉਹ ਤੁਸੀਂ ਗੱਲ ਵਿੱਚੇ ਹੀ ਛੇੜ ਦਿੱਤੀ, ਉਹ ਮੈਂ ਵੀ ਇੱਧਰ ਹੀ ਆਉਣ ਲੱਗਾ ਸੀ ਕਿ ਗੀਤਕਾਰੀ ਜਿਹੜੀ ਤੁਸੀਂ ਸਾਰੀ ਜ਼ਿੰਦਗੀ ਗੀਤਕਾਰੀ ਵਾਲੇ ਪਾਸੇ ਲਾਈ ਹੈ।
ਹੂੰ ਹੂੰ ਜੀ।
ਮੇਰੇ ਖਿਆਲ ਤੁਸੀਂ ਮੈਰਿਜ ਵੀ ਨਹੀਂ ਕਰਾਈ।
ਹੂੰ, ਇਹ ਜਿਹੜੇ ਕਹੇ ਜੇ ਤੁਹਾਡੇ ਸਾਹਮਣੇ ਬੈਠੇ ਬਸ।
ਹਾਂਜੀ।
ਹਾਂ,
ਤੇ ਗੀਤਕਾਰੀ ਜਿਹੜੀ ਆ, ਇਹਦੇ ਤੋਂ ਜਿੰਨਾ ਤੁਸੀਂ ਮਿਹਨਤ ਕੀਤੀ ਆ ਜਾਂ ਜਿੰਨਾ ਤੁਹਾਡਾ ਨਾਮ ਆ ਜਾਂ ਜਿੰਨਾ ਤੁਹਾਡੇ ਗਾਣਿਆਂ ਤੋਂ ਕਲਾਕਾਰਾਂ ਨੇ ਕਮਾਈ ਕੀਤੀ ਆ, ਤੁਸੀਂ ਸੈਟੀਸਫਾਈਡ ਹੋ ਕਿ ਤੁਹਾਨੂੰ ਤੁਹਾਡਾ ਹੱਕ ਮਿਲਿਆ ਕਿ ਨਹੀਂ ਮਿਲਿਆ?
ਜਿਹੜੇ ਹੱਕ ਖਾ ਗਏ ਉਹ ਕਿਹੜਾ ਰਹਿ ਗਏ।
ਹਾਂਜੀ
manjit rahi ਨੂੰ ਦੁਨੀਆ ਕਹਿੰਦੀ ਆ ਵੀ ਕਮਾਈ ਇਹਦੀ ਖਾ ਗਿਆ। manjit rahi ਕੋ ਕਿਆ ਹੈ?
ਜੀ,
ਕੁਛ ਵੀ ਨਹੀਂ, ਖਾਲੀ ਹੱਥ ਗਿਆ ਉਹ ਖੰਨੇ ਤੋਂ ਵੀ,
ਬੜੇ ਟੌਪ ਤੇ ਜੋੜੀ ਰਹੀ ਆ ਉਹ ਬੜੀ ਮਤਲਬ।
ਖੰਨੇ ਤੋਂ ਵੀ, ਦੁਨੀਆ ਚੋਂ ਵੀ।
ਹਾਂਜੀ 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 ਹਾਂਜੀ
ਵੀ ਉਹਨੇ ਬਸ ਸੋਚਿਆ ਵੀ ਪਤਾ ਨਹੀਂ ਏਦਾਂ ਹੀ ਚਲੀ ਜਾਣਾ, ਵੀ ਮੈਂ ਪੈਸਾ ਦੇਣ ਦੇ ਨਾਲ ਉਹਨੂੰ ਇੰਨਾ ਮਾੜਾ ਤਾ, ਆਮ ਲੋਕਾਂ ਨੂੰ ਪੈਸੇ ਦੇ ਦੇਣੇ ਆ, ਗੀਤਕਾਰੀ ਦੇ ਪੈਸੇ ਨਹੀਂ ਦੇਣੇ।
ਜੀ। ਹੂੰ, ਮਤਲਬ ਗੀਤਕਾਰੀ 'ਚ ਤੁਹਾਡੀ ਮਿਹਨਤ ਦਾ ਮੁੱਲ ਨਹੀਂ ਮਿਲਦਾ ਰਿਹਾ ਤੁਹਾਨੂੰ, ਇਹ ਕਹਿ ਰਹੇ ਹੋ ਤੁਸੀਂ?
ਅਰੇ ਹਾਲਤ ਦੀ ਵੀ ਜਿਵੇਂ 2 ਦਿਨ ਵਾਸਤੇ ਘਰ ਆ ਜਾਂਦਾ ਤਾਂ ਗੱਡੀ ਭੇਜ ਦਿੰਦਾ ਜਾਂ ਨੂਰ ਤੋਂ ਲਿਆਇਆ ਜਾ ਕੇ।
ਹਾਂਜੀ। ਅੱਛਾ ਜੀ।
ਇਹ ਨਹੀਂ ਵੀ ਮੈਂ ਹੀ ਉਂਗਲੀ ਲਪੇਟ ਬਣਿਆ ਪਤਾ ਉੱਥੇ ਹੀ ਰਹਿੰਦਾ। ਉਹ ਮੈਨੂੰ ਵੀ ਲੈ ਕੇ ਜਾਂਦੇ ਤੇ ਇੱਥੇ ਤੇ ਮਸਲਾ ਇਹਦਾ ਵੀ ਇੱਥੇ ਬੈਠੇ ਆ, ਚੱਲ ਇੱਥੇ ਹੀ ਬੈਠੇ, ਉੱਥੇ ਹੀ ਬੈਠੇ, ਮੈਂ ਇਹ ਸੋਚ ਕੇ ਬੈਠਾ ਰਹਿੰਦਾ ਕਿ ਜੇ ਤਾਂ ਇੱਥੇ ਮੈਨੂੰ ਕੋਈ ਬਿਜ਼ਨਸ ਹੁੰਦਾ, ਕੋਈ ਕਾਰੋਬਾਰ ਹੁੰਦਾ ਤਾਂ ਮੈਂ ਰਹਿੰਦਾ ਇੱਥੇ ਹੀ, ਮੈਂ ਵਿਹਲਾ ਹੀ ਹੁੰਦਾ ਤਾਂ ਚੱਕੇ ਦੋ ਸੂਟ ਪਾ ਕੇ ਲੰਘ ਜਾਣਾ।
ਅੱਛਾ। ਅੱਛਾ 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 ਅੱਛਾ। ਤੁਹਾਡੀ ਗੱਲ ਤੋਂ ਮੈਂ ਇਹ ਸਮਝਿਆ ਜੀ ਕਿ ਤੁਸੀਂ ਆਪਣਾ ਜਿਹੜਾ ਉਹ ਦੌਰ ਆ ਉਦੋਂ, ਮਤਲਬ ਇਹ ਲਗਭਗ ਤੁਸੀਂ 30 ਸਾਲ ਪਹਿਲਾਂ ਦੀ ਗੱਲ ਕਰਦੇ ਹੋਗੇ, 30 ਸਾਲ ਤੇ ਹੋ ਹੀ ਗਏ ਹੋਣਗੇ, 40 ਸਾਲ ਹੋ ਗਏ, ਮਤਲਬ ਪੂਰੇ ਜਵਾਨੀ 'ਚ ਸੀ ਜਦੋਂ ਉਹਦਾ ਜਵਾਨੀ ਦਾ ਟਾਈਮ ਆ, ਤੁਸੀਂ ਕੋਈ ਕੰਮ ਕਰਨ ਦੀ ਬਜਾਏ ਉਹਨਾਂ ਦੇ ਕੋਲ ਬਹਿ ਕੇ ਗੁਜ਼ਾਰ ਦਿੱਤਾ, ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ ਜੀ, ਹਾਂ, 40 ਸਾਲ ਹੋ ਗਏ। ਹਾਂ, ਜਵਾਨੀ, ਹਾਂ, ਜਵਾਨੀ ਦਾ ਵੀ ਲੁੱਟ ਗਏ।
ਕਲਾਕਾਰਾਂ ਦੇ ਦਫ਼ਤਰਾਂ 'ਚ ਹੀ, ਮਨਜੀਤ ਰਾਹੀ ਹੋਣਾ ਦੇ ਜਾਂ ਹੋਰ ਜਿਹੜੇ ਤੁਸੀਂ ਦੱਸਿਆ।
ਹਾਂ ਜੀ, ਹਾਂ ਜੀ, ਹਾਂਜੀ ਸਰ, ਹਾਂ ਜੀ।
ਅੱਛਾ, ਜ਼ਿਆਦਾ ਟਾਈਮ ਤੁਸੀਂ ਉਹਨਾਂ ਦੇ ਦਫ਼ਤਰ ਗੁਜ਼ਾਰਿਆ ਕਿ ਜਾਂ ਹੋਰ ਵੀ ਕਲਾਕਾਰ ਹੈਗੇ?
ਦਫ਼ਤਰ ਤਾਂ ਅਸੀਂ ਇਕੱਠੇ।
ਸਰਦੂਲ ਜੀ ਨਾਲ ਵੀ ਤੁਹਾਡੇ ਕਾਫੀ ਵਾਰ ਆ।
ਹਾਂ, ਕਿਹਦਾ ਨੇ?
ਸਰਦੂਲ ਜੀ ਨਾਲ।
ਸਰਦੂਲ ਦੀ ਤਾਂ ਮੈਂ ਦਫ਼ਤਰ ਕਿਸੇ ਨਹੀਂ ਬੈਠਿਆ, ਮੈਂ ਤਾਂ ਕੋਠੀ 'ਚ ਹੀ ਰਿਹਾ ਤਕਰੀਬਨ।
ਜੀ ਹਾਂ, ਉਹਨਾਂ ਦੇ, ਠੀਕ ਹੈ।
ਜਾਂ ਮਨਜੀਤ ਰਾਹੀ ਦੀ ਕੋਠੀ ਰਹੇ ਤਾਂ ਵੀ, ਤੇ ਸਰਦੂਲ ਕੋਲ ਰਹੇ ਤਾਂ ਵੀ ਉਹਦੀ ਕੋਠੀ 'ਚ।
ਮਤਲਬ ਉੱਥੇ ਉਹਨਾਂ ਦਾ ਤੁਸੀਂ ਉਹਨਾਂ ਦੀ ਬੁਕਿੰਗ ਵਗੈਰਾ ਸੰਭਾਲਦੇ ਸੀ ਕੰਮ ਕਰਕੇ ਜਾਂ ਵੈਸੇ ਹੀ ਫਰੀ ਗੀਤ ਲਿਖੀ ਜਾਣੇ?
ਹਾਂ, ਨਾ ਬਸ ਵੈਸੇ ਹੀ। ਹਾਂ ਜੀ, ਸਰਦੂਲ ਇਹ ਤਾਂ ਮੈਨੂੰ ਸੰਭਾਲਦੇ ਸੀ ਕਿਉਂਕਿ ਉਸ ਟਾਈਮ ਦੌਰ ਮਾੜਾ ਤਾ।
ਜੀ
ਸਰਦੂਲ ਨੇ ਕੋਠੀ ਸੰਭਾਲਦੀ ਸੀ, ਆਪ ਆਉਂਦਾ ਨਹੀਂ ਤਾਂ।
ਜੀ ਜੀ ਜੀ। ਹੂੰ।
ਬਸ ਉਹ ਕਹਿੰਦਾ ਵੀ ਜਦ ਮੇਰਾ ਗੇੜਾ ਲੱਗੂ ਲਾਂਗਾ, ਤੈਨੂੰ ਇੱਥੇ ਹੀ ਰਹਿਣਾ ਤੈਂ।
ਖੰਨੇ ਵਾਲੀ?
ਹਾਂਜੀ, ਜਿਹੜੀ ਖੰਨੇ ਕੋਠੀ ਸੀ ਜਦੋਂ।
ਠੀਕ ਹੈ, ਠੀਕ ਹੈ। ਤੇ ਇਹ ਜਿਹੜਾ ਫਿਰ ਉਹ ਦੌਰ ਲੰਘ ਗਿਆ, ਹੁਣ ਜਿਵੇਂ ਤੁਸੀਂ ਅੱਜ ਬੈਠੇ ਹੋ, ਕੀ ਤੁਹਾਨੂੰ ਲੱਗਦਾ ਕਿ ਉਸ ਟਾਈਮ ਮੈਂ ਕੁਝ ਗਲਤ ਫੈਸਲਾ ਲਿਆ, ਮੈਨੂੰ ਇਕੱਲੀ ਗੀਤਕਾਰੀ ਤਾਂ ਨਹੀਂ ਸੀ ਰਹਿਣਾ ਚਾਹੀਦਾ? ਸੋਚਦੇ ਹੋ ਕਦੀ ਇਹ ਗੱਲ?
ਅੱਛਾ, ਹੁਣ ਪਛਤਾਏ ਬਣਦਾ ਵੀ ਕੀ ਆ, ਠੀਕ ਆ ਨਹੀਂ?
ਹਾਂ, ਬਣਦਾ ਤੇ ਹੁਣ ਉਹ ਤਾਂ ਚਲੋ ਹੈ ਤੁਹਾਡੀ ਗੱਲ ਜੀ।
ਉਹ ਤਾਂ ਸਮਾਂ ਲੰਘ ਗਿਆ। ਕਹਾਣਾ ਮਾਣਕ ਦਾ ਇੱਕ ਵਾਰੀ ਲੰਘਿਆ ਸਮਾਂ ਮੁੜ ਕੇ ਨਹੀਂ ਆਉਂਦਾ। ਉਹ ਤਾਂ ਲੰਘ ਗਿਆ ਟਾਈਮ, ਹੁਣ ਤਾਂ ਮਤਲਬ ਐਂਡ ਪਰ ਪਹੁੰਚੇ ਹੋਏ ਹਾਂ।
ਬਿਲਕੁਲ। ਨਹੀਂ ਨਹੀਂ, ਮਹਾਰਾਜ ਕਿਰਪਾ ਰੱਖੇ।
ਹਾਂ
ਚਲੋ, ਤੇ ਪਰਿਵਾਰ ਤੁਸੀਂ ਜਿਵੇਂ ਦੱਸਿਆ ਬੜਾ, ਚਲੋ ਤੁਹਾਡਾ ਬੜਾ ਸੇਵਾ ਸੰਭਾਲ ਵਾਲਾ ਤੁਹਾਨੂੰ ਹਨਾ, ਬਾਬੇ ਦੀ ਕਿਰਪਾ ਪੂਰੀ ਹਨਾ, ਸੰਭਾਲ ਰਿਹਾ ਤੁਹਾਨੂੰ ਪੂਰਾ।
ਹਾਂ, ਬਹੁਤ ਸੇ ਬਹੁਤ ਹੈ।
ਪਰ ਫਿਰ ਵੀ ਕਿਤੇ ਨਾ ਕਿਤੇ ਮਨ ਦੇ ਵਿੱਚ ਹਨਾ ਉਹ, ਜਾਂ ਜੇ ਆਪਾਂ ਇਹ ਕਹੀਏ ਕਿ ਜਿਹੜੇ ਨਵੀਂ ਪੀੜ੍ਹੀ ਦੇ ਮੁੰਡੇ ਨੇ ਇਸ ਲਾਈਨ 'ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਮੈਸੇਜ ਵੀ ਕੀ ਦੇਣਾ ਚਾਹੋਗੇ ਵੀ ਇਹ ਲਾਈਨ ਕਿੱਦਾਂ ਦੀ ਲਾਈਨ ਆ, ਗੀਤਕਾਰੀ ਲਾਈਨ ਜਿਹੜੀ?
ਜਿਹੜੇ ਮਤਲਬ ਅੱਜ ਕੱਲ੍ਹ ਮੁੰਡੇ ਮਤਲਬ ਕੋਸ਼ਿਸ਼ ਕਰਦੇ ਨਾ ਗੀਤ ਲਿਖਣ ਦੀ, ਪਹਿਲੇ ਨੰਬਰ ਤਾਂ ਉਹਨਾਂ ਨੂੰ ਗੀਤ ਲਿਖਣੇ ਨਹੀਂ ਆਉਂਦਾ।
ਜੀ ਜੀ
ਜੇ ਕੋਈ ਨਾ ਕੋਈ ਨਵਾਂ ਕਿਸੇ ਨੂੰ ਆਈਡੀਆ ਮਿਲ ਜਾਂਦਾ, ਕਈ ਹੈਗੇ ਨਵੇਂ ਮੁੰਡੇ ਆਈਡੀਆ ਲੱਭ ਲੈਂਦੇ ਨਵਾਂ, ਫਿਰ ਉਹਦਾ ਨਿਭਾ ਨਹੀਂ ਹੁੰਦਾ,
ਜੀ। ਹੂੰ ਹੂੰ। ਉਹਦੇ ਦਾਇਰੇ 'ਚ ਰਹਿ ਕੇ ਨਿਭਾਉਣੀ ਹੁੰਦਾ
ਨਿਭਾ ਨਹੀਂ ਹੁੰਦਾ। ਫਿਰ ਪਹਿਲਾਂ ਹੀ ਉਹਨਾਂ ਦੇ ਦਿਲ 'ਚ ਉਹਨਾਂ ਪਤਾ ਤਾਂ ਹੈ ਨਹੀਂ ਵੀ ਇਹਦੇ 'ਚ ਕੀ ਆਇਆ ਦੁਨੀਆ 'ਚ।
ਜੀ।
ਉਹ ਪਹਿਲਾਂ ਹੀ ਕਹਿਣਗੇ ਵੀ ਜੇ ਗੀਤ ਦੋ ਹੋ ਗਏ ਮੈਨੂੰ ਪੈਸੇ ਚੰਗੇ ਮਿਲਣਗੇ।
ਹੂੰ।
ਉਹ ਸਮਾਂ ਹੈ ਨਹੀਂ ਪੈਸੇ ਦਾ, ਇਸ ਕਰਕੇ ਹਾਂ, ਉਹ ਵਹਿਮ 'ਚ ਮਤਲਬ ਪੜ ਰਹੇ, ਰਹਿ ਰਹੇ ਜ਼ਿੰਦਗੀ।
ਆ ਵਹਿਮ ਹੈ ਉਹਨਾਂ ਨੂੰ। ਜੀ ਜੀ ਜੀ, ਇਹ ਤੇ ਹੈ। ਤੇ ਹੋਰ ਫਿਰ ਅੱਜ ਕੱਲ੍ਹ ਸਿਹਤ ਦਾ ਕਿਵੇਂ ਹੈ ਤੁਹਾਡਾ ਮਤਲਬ?
ਸਿਹਤ ਬਸ ਮੈਨੂੰ ਜਿਹੜੀ ਹੈਗੀ ਹੁਣ ਤਾਂ ਦੂਜੀ ਥਾਂ ਠੀਕ ਆ, ਮੈਨੂੰ ਗੋਡਿਆਂ ਦੀ ਬਹੁਤੀ ਪ੍ਰੋਬਲਮ ਆ, ਪਰ ਮੈਂ ਤੁਰਨ ਤੇ ਔਖਾ।
ਅੱਛਾ, ਤੁਰਨ ਦੀ ਪ੍ਰੋਬਲਮ ਨਾਲ ਲੱਤਾਂ ਦੀ ਹੈ
ਹਾਂ, ਮੈਂ ਮਤਲਬ ਗੇਟ ਤੱਕ ਵੀ ਬੜਾ ਔਖਾ ਜਾਂਦਾ,
ਜੀ।
ਤਾਂ ਹੀ ਮੈਂ ਮੁੰਡੇ ਨੂੰ ਖੜਾਇਆ ਤਾਂ ਮੈਂ ਕਿਹਾ ਉਹ ਆਉਣਗੇ, ਉਹਨਾਂ ਨੂੰ ਬੁਲਾ ਲਈ ਅੰਦਰ।
ਨਹੀਂ, ਗੋਡਿਆਂ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ, ਜੇ ਮੈਂ ਤੁਹਾਡੇ ਗੋਡਿਆਂ ਦੀ ਗੱਲ ਕਰਾਂ, ਇਹਨਾਂ ਦਾ ਕੋਈ ਟ੍ਰੀਟਮੈਂਟ ਨਹੀਂ?
ਬਹੁਤ ਕਰਾਇਆ, ਬਹੁਤ।
ਅੱਛਾ
2008 ਚ ਮੈਂ ਰੋਪੜ ਤੇ ਇੱਕ ਆਉਂਦਾ ਹੁੰਦਾ ਤਾ ਬਲਾ ਇੱਧਰ ਬਲਾਚੌਰ ਕਹਿੰਦੇ ਡਾਕਟਰ, 7-8 ਸਾਲ ਉਹਦੀ ਦਵਾਈ ਖਾਧੀ ਆ,
ਜੀ। ਅੱਛਾ,
ਫਰਕ ਨਹੀਂ ਪੈਂਦਾ ਕੋਈ।
ਮਤਲਬ ਭਾਰ ਹੀ ਨਹੀਂ ਚੱਕਦੀਆਂ ਲੱਤਾਂ,
ਹਾਂ ਹਾਂ, ਤੇ ਤੁਰ ਨਹੀਂ ਹੁੰਦਾ ਯਾਰ ਨਾ।
ਖੜ ਨਹੀਂ ਹੁੰਦਾ ਆਪਣੇ ਭਾਰ ਤੇ। ਇਹਦਾ ਕੋਈ ਹੱਲ ਨਹੀਂ ਦੱਸਿਆ ਡਾਕਟਰਾਂ ਕੋਈ ਵੀ, ਕੀ ਕਹਿੰਦੇ?
ਐਲੋਪੈਥੀ ਵਾਲਿਆਂ ਨੂੰ ਦਿਖਾਇਆ, ਉਹ ਕਹਿੰਦੇ ਆਪਰੇਸ਼ਨ ਕਰਾ ਲਓ।
ਅੱਛਾ ਜੀ, ਮਤਲਬ ਗੋਡੇ ਚੇਂਜ ਹੋਣਗੇ।
ਹਾਂ ਹਾਂ।
ਜੇ ਮੈਂ ਥੋੜਾ ਜਿਹਾ ਇਸ ਪਾਸੇ ਵੱਲ ਜਾਵਾਂ, ਗੋਡੇ ਚੇਂਜ ਕਰਾਉਣ ਵਾਲੇ ਪਾਸੇ ਵੱਲ, ਇਹ ਤੁਸੀਂ ਮਤਲਬ ਇਹਨੂੰ ਕਿਹੜੇ ਪੱਖ ਤੋਂ ਦੇਖਦੇ ਹੋ, ਕਿਉਂ ਨਹੀਂ ਕਰਾ ਰਹੇ? ਕੋਈ ਆਰਥਿਕ ਪ੍ਰੋਬਲਮ ਆ ਕਿ ਜਾਂ?
ਨਹੀਂ, ਹੁਣ ਉਹ ਵੀ ਇਹਦੇ ਕਾਰਨ ਵੀ ਇਹ ਵੀ ਸਮਾਂ ਲੰਘ ਗਿਆ।
ਹਾਂਜੀ
ਇਹ ਕਾਫੀ ਦੇਰ ਦੀ ਗੱਲ ਆ, ਜਦ ਮੈਂ ਸਹਾਰੇ ਤੋਂ ਬਿਨਾਂ ਤੁਰਦਾ ਤਾ।
ਹਾਂਜੀ।
ਅਸੀਂ ਇੱਧਰ ਪਿੰਡ ਘੰਗਰਾਲੀ ਰਾਜਪੂਤਾਂ ਟੂਰਨਾਮੈਂਟ ਤੇ ਗਏ ਤੇ ਉੱਥੋਂ ਦੇ ਦੋ ਮੁੰਡੇ ਵਿਚਾਰੇ ਪ੍ਰੇਮੀ ਮਿਲ ਗਏ।
ਹਾਂਜੀ ਹਾਂਜੀ ਜੀ। ਹੂੰ।
ਉੱਥੇ ਡਾਕਟਰ ਆਇਆ ਬੜਾ ਕੁਲਾਰਾ ਹਸਪਤਾਲ ਬੀਜੇ ਵਾਲਾ।
ਜੀ।
ਉਹ ਉਹਨੂੰ ਕਹਿੰਦੇ ਵੀ ਡਾਕਟਰ ਸਾਹਿਬ, ਕਹਿੰਦੇ ਸਾਡਾ ਬਾਪ ਹੀ ਸਮਝੋ ਵੀ ਗੋਡੇ ਬਦਲੀ ਕਰਾਉਣੇ ਆ, ਦੱਸੋ ਕਿਵੇਂ ਆ।
ਹੂੰ ਜੀ। ਹੂੰ ਹੂੰ ਹੂੰ
ਉਹ ਕਹਿੰਦੇ ਵੀ ਹੋ ਜਾਣਗੇ। ਕਹਿੰਦਾ ਫੀਸ ਦੱਸੋ, ਫੀਸ ਅਸੀਂ ਦੇਣੀ ਹੈ ਕਿਤੇ, ਇਹਦੇ ਕੋਲ ਨਹੀਂ ਹੈਗੀ।
ਹੂੰ ਹੂੰ
ਉਹ ਕਹਿੰਦੇ ਠੀਕ ਆ, ਕੋਈ ਗੱਲ ਨਹੀਂ, 2.5 ਲੱਖ ਰੁਪਏ ਲੱਗ ਜਾਊਗਾ। ਉਹ ਮੈਂ 3 ਲੱਖ ਲੈਣਾ।
ਠੀਕ ਹੈ। ਠੀਕ ਹੈ।
ਉਹ ਕਹਿੰਦੇ ਦੇ ਦਿੰਦੇ ਅਸੀਂ ਤਿੰਨੇ 2.5 ਨੂੰ ਛੱਡ, ਪਰ ਗਰੰਟੀ ਹੋਣੀ ਚਾਹੀਦੀ ਆ ਵੀ ਜਿਸ ਤਰ੍ਹਾਂ ਪਹਿਲਾਂ ਤੁਰਦੇ ਲੋਕਾਂ ਤੁਰਨਗੇ।
ਹੂੰ। ਤੁਰਨਗੇ।
ਉਹ ਕਹਿੰਦੇ ਵੀ ਗਰੰਟੀ ਨਹੀਂ, ਕਈ ਵਾਰੀ ਲੱਤ ਸਿੱਧੀ ਹੋ ਰਹਿ ਜਾਂਦੀ ਆ।
ਹੂੰ।
ਬਈ ਮੈਂ ਕਿਹਾ ਫੇਰ ਨਹੀਂ ਕਰਾਉਣੇ ਮੈਂ।
ਕਈ ਵਾਰੀ ਮੁੜਦੇ ਨਹੀਂ ਲੱਤ।
ਹਾਂ, ਮੈਂ ਫੇਰ ਨਹੀਂ ਮੈਂ ਕਰਾਉਣੇ ਹੈਗੇ। ਉਸ ਟਾਈਮ manjit rahi ਕੋਲ ਬੈਠਾ ਤਾ, ਇਹਨੇ ਐ ਨਹੀਂ ਕਿਹਾ ਵੀ ਪੈਸੇ ਮੈਂ ਦਿੰਦਾ, ਯਾਰ ਕੋਈ ਗੱਲ ਕਰਾਓ ਨਾ, ਕਿਹਾ ਨਹੀਂ ਬਿਲਕੁਲ ਵੀ।
ਠੀਕ। ਅੱਛਾ ਅੱਛਾ, ਉਦੋਂ ਦੀ ਗੱਲ ਹੈ। ਮੈਂ ਦਰਅਸਲ ਇਹ ਇਸੇ ਸਵਾਲ ਤੇ ਆਉਣ ਲੱਗਾ ਸੀ ਵੀ ਜਦੋਂ ਤੁਹਾਡਾ ਇਹ ਹੁਣ ਦੌਰ ਚੱਲ ਰਿਹਾ ਜਾਂ ਤੁਹਾਡੀ ਇੰਨੀ ਪ੍ਰੋਬਲਮ ਆ, ਕਿਸੇ ਕਲਾਕਾਰ ਨੇ ਇਹ ਨਹੀਂ ਕਿਹਾ ਕਿ ਇਹ ਕੁਝ ਤੁਹਾਡੇ ਲਈ ਕੀਤਾ ਜਾਵੇ?
ਹਾਂ ਹਾਂ ਨਹੀਂ, ਉਸ ਟਾਈਮ ਤਾਂ ਮਤਲਬ ਹੋ ਸਕਦਾ ਠੀਕ ਵੀ ਹੋ ਜਾਂਦੇ, ਕਿਉਂ ਨਵਾਂ ਨਵਾਂ ਕੰਮ ਤਾਂ ਜਾਂ ਦੁਖਣੇ ਲੱਗੇ ਤੇ ਹਲੇ ਜੇ ਚੇਂਜ ਕਰਾਉਂਦੇ ਫਿਰ ਠੀਕ ਹੀ ਹੋ ਜਾਂਦੇ।
ਅੱਛਾ,
ਜਿਹੜੀ
ਤੁਹਾਨੂੰ ਹੁਣ ਕੀ ਲੱਗਦਾ ਕਿ ਅਗਰ ਹੁਣ ਡਾਕਟਰ ਚੇਂਜ ਕਰਨ ਨਹੀਂ ਹੋਣਗੇ, ਹੁਣ ਦੌਰ ਲੰਘ ਚੁੱਕਾ?
ਹੁਣ ਤਾਂ ਉਮਰ ਬਹੁਤ ਹੋ ਗਈ, ਹੁਣ 77 ਸਾਲ ਦੀ ਉਮਰ ਹੋ ਗਈ,
ਅੱਛਾ, ਤੁਹਾਡੀ 77 ਹੋ ਗਈ।
ਹੁਣ ਤਾਂ ਖੂਨ ਨਹੀਂ ਬਣਨਾ।
ਹਾਂ, ਇਹ ਵੀ ਗੱਲ ਤੁਹਾਡੀ ਠੀਕ।
ਹੁਣ ਤਾਂ ਮੈਨੂੰ ਬਿਮਾਰੀਆਂ ਇਹੋ ਜਿਹੀਆਂ ਵੀ ਜੇ ਤਾਂ ਮੈਂ ਲੂਣ ਖਾਣਾ ਛੱਡ ਦਿੰਦਾ ਫਿਰ ਤਾਂ ਸੋਡੀਅਮ ਦੀ ਘਾਟ ਹੋ ਜਾਂਦੀ ਆ,
ਅੱਛਾ,
ਜੇ ਥੋੜ੍ਹਾ ਵੱਧ ਖਾ ਲੈਂਦਾ ਫਿਰ ਬੀਪੀ ਹਾਈ ਹੋ ਜਾਂਦਾ।
ਬੀਪੀ ਵੱਧ, ਸ਼ੂਗਰ ਵੀ ਹੈ?
ਨਾ, ਸ਼ੂਗਰ ਨਹੀਂ ਹੈਗੀ, ਤਾਂ ਹੀ ਬਚੇ ਪਿਆ ਮੈਂ।
ਮਤਲਬ ਹੁਣ ਤੁਹਾਨੂੰ ਤਾਂ ਲੱਗਦਾ ਵੀ ਹੁਣ ਇਹ ਗੋਡੇ ਨਹੀਂ ਠੀਕ ਹੋ ਸਕਦੇ?
ਗੋਡੇ ਤਾਂ ਏਦਾਂ ਹੀ।
ਬਟ ਮੈਂ ਉਹੀ ਗੱਲ ਮੈਂ ਇਹੀ ਕਰਨੀ ਚਾਹੁੰਦਾ ਸੀ ਦਰਸ਼ਕਾਂ ਨਾਲ, ਦਰਸ਼ਕੋ, ਕਿ ਜਿਵੇਂ ਏਡੇ ਵੱਡੇ ਵੱਡੇ ਨਾਮ ਜਿਹੜੇ ਆ, ਜਦੋਂ ਅਖੀਰ ਤੇ ਆ ਕੇ ਇਦਾਂ ਦਾ ਉਹਨਾਂ ਨੂੰ ਗਿਲਾ ਰਹਿੰਦਾ ਵਾ ਉਹਨਾਂ ਕਲਾਕਾਰਾਂ ਨਾਲ ਵੀ ਜਿਹੜੇ ਇਹਨਾਂ ਦੇ ਗੀਤਾਂ ਦੇ ਸਿਰ ਤੇ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਵੱਡੀਆਂ ਵੱਡੀਆਂ ਕੋਠੀਆਂ ਤੱਕ ਪਹੁੰਚੇ ਆ, ਤੇ ਫਿਰ ਇਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਆ ਅਖੀਰ ਦੇ ਉੱਤੇ। ਤੇ ਮੈਂ ਬੇਨਤੀ ਕਰੂੰਗਾ ਕਲਾਕਾਰ ਭਾਈਚਾਰੇ ਨੂੰ, ਜਿਹੜੇ ਨੂਰ ਸਾਹਿਬ ਨੂੰ ਪਿਆਰ ਕਰਦੇ ਆ, ਜਿਹੜੇ ਸਰਦੂਲ ਜੀ ਦੇ ਗੀਤਾਂ ਨੂੰ ਪਿਆਰ ਕਰਦੇ ਆ, ਜਿਹੜੇ ਇਹਨਾਂ ਦੀ ਲੇਖਣੀ ਨੂੰ ਪਿਆਰ ਕਰਦੇ ਆ, ਕਿ ਨੂਰ ਸਾਹਿਬ ਨਾਲ ਕੰਟੈਕਟ ਕਰਕੇ ਜੇ, ਕਿਉਂਕਿ ਐਡਵਾਂਸ ਬਹੁਤ ਹੋ ਗਈ ਆ, ਡਾਕਟਰੀ ਬਹੁਤ ਐਡਵਾਂਸ ਹੋ ਗਈ ਆ, ਤੇ ਜੇ ਕੋਈ ਹੱਲ ਹੋ ਸਕਦਾ ਤਾਂ ਆਪਾਂ ਕਿਉਂ ਨਾ ਸਾਰੇ ਜਣੇ ਰਲ ਕੇ ਕਰੀਏ।
ਜੀ।
ਮੈਂ ਜਿੰਨੇ ਵੀ ਮੇਰੇ ਪ੍ਰੋਗਰਾਮ ਦੇਖ ਰਹੇ ਆ ਵੀਰ, ਸਾਰਿਆਂ ਨੂੰ ਬੇਨਤੀ ਹੈ ਕਿ ਕਿਉਂ ਨਾ ਆਪਾਂ ਨੂਰ ਸਾਹਿਬ ਦੇ ਗੋਡਿਆਂ ਦੇ ਬਾਰੇ ਕੁਝ ਕਰ ਸਕੀਏ। ਅਗਰ ਘੱਟੋ ਘੱਟ ਆਪਣੇ ਤੁਰ ਸਕਣ, ਆਪਣੇ ਗੁਜ਼ਾਰੇ ਜੋਗਾ ਤੁਰ ਸਕਣ। ਅੱਜ ਕੱਲ੍ਹ ਤੁਰਨ ਤੋਂ ਅਸਮਰੱਥ ਨੇ। ਪ੍ਰੋਗਰਾਮ ਚੱਲ ਰਿਹਾ ਜੀ ਹੀਰੇ ਪੰਜਾਬ ਦੇ ਤੇ ਮੇਰੇ ਨਾਲ ਨੇ ਪੰਜਾਬ ਦੇ ਪ੍ਰਸਿੱਧ ਗੀਤਕਾਰ ਜਨਾਬ noor bassi pathana ਜੀ, ਤੇ ਅਸੀਂ ਬੈਠੇ ਉਹਨਾਂ ਦੇ ਘਰ। ਨੂਰ ਸਾਹਿਬ, ਜਿਵੇਂ ਤੁਹਾਡੀ ਗੱਲ ਚੱਲ ਰਹੀ ਸੀ ਤੁਹਾਡੇ ਇਸ ਦੌਰ ਦੀ ਕਿ ਇਸ ਵੇਲੇ ਤੁਹਾਨੂੰ ਕਾਫੀ ਮਤਲਬ ਪ੍ਰੋਬਲਮ, ਖਾਸ ਕਰ ਤੁਰਨ ਦੀ, ਲੱਤਾਂ ਦੀ ਪ੍ਰੋਬਲਮ ਆ ਨਾ, ਬਾਥਰੂਮ ਤੱਕ ਜਾਣ ਦੀ ਵੀ ਤੰਗੀ ਕਹਿ ਸਕਦੇ ਆਪਾਂ ਹਨਾ, ਔਖੇ ਹਨਾ, ਔਖੇ ਜਾਣਾ ਪੈਂਦਾ ਤੁਹਾਨੂੰ।
ਜੀ ਹਾਂ। ਹਾਂਜੀ ਹਾਂਜੀ, ਤੰਗੀ ਤੰਗੀ ਹੋਈ, ਹਾਂ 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 ਹਾਂ।
ਤੇ ਜਦੋਂ ਤੁਹਾਡਾ ਦੌਰ ਸੀਗਾ, ਤੁਸੀਂ ਪਿਛਲੀ ਗੱਲਬਾਤ 'ਚ ਕਿਹਾ ਵੀ 2 ਦਿਨ ਵੀ ਮੈਨੂੰ ਕਲਾਕਾਰ ਘਰ ਨਹੀਂ, ਜੇ ਮੈਂ ਆ ਜਾਂਦਾ ਸੀ ਘਰ, ਠੀਕ ਹੈ, ਮਤਲਬ ਤੁਸੀਂ ਘਰ ਵੱਲ ਧਿਆਨ ਨਹੀਂ ਦਿੱਤਾ, ਗੀਤਕਾਰੀ ਵੱਲ ਦਿੱਤਾ ਸਿਰਫ, ਜੇ ਪੰਜਾਬੀ ਸਿੱਧਾ ਕਹਿ ਲਓ ਹਨਾ।
ਨਹੀਂ ਨਹੀਂ, ਹਾਂ ਠੀਕ ਆ। ਜ਼ਿਆਦਾ ਉੱਧਰ ਹੀ ਧਿਆਨ ਦਿੱਤਾ ਹੋਇਆ। ਠੀਕ ਆ।
ਉਸ ਦੌਰਾਨ ਤੁਸੀਂ ਆਪਣੇ ਘਰ ਦੇ ਕੰਮ ਛੱਡ ਕੇ ਉਹਨਾਂ ਕੋਲ ਰਹਿੰਦੇ ਰਹੇ।
ਹਾਂ ਹਾਂਜੀ।
ਤੇ ਜਦੋਂ ਤੁਹਾਨੂੰ ਕਦੀ ਲੋੜ ਪਈ ਹੈ, ਤੁਹਾਡੇ ਨਾਲ ਖੜੇ ਆ ਉਹ?
ਕਦੇ ਵੀ ਨਹੀਂ, ਕਿਸੇ ਨੇ ਕੋਈ ਸਹਿਯੋਗ ਨਹੀਂ ਦਿੱਤਾ।
ਅੱਛਾ ਜੀ। ਅੱਛਾ ਜੀ। ਕਦੀ ਕੋਈ ਦੌਰ ਆਇਆ ਇਹੋ ਜਿਹਾ ਕਿ ਤੁਹਾਨੂੰ ਜ਼ਰੂਰਤ ਪਈ ਹੋਵੇ ਕਿ ਮੇਰਾ ਆਹ ਕੰਮ ਕਰ?
ਮੈਨੂੰ ਥਾਂ ਲੈਣ ਦੀ ਜ਼ਰੂਰਤ ਪੈ ਗਈ ਤੀ।
ਅੱਛਾ।
ਉਸ ਟਾਈਮ ਮੰਦੇ ਭਾਅ ਤੇ ਜਗ੍ਹਾ ਨਾਲ ਲੱਗਦੀ 30,000 ਚ ਮਿਲਦੀ ਸੀ।
ਕਿੱਥੇ, ਘਰ 'ਚ?
ਹਾਂ ਜੀ, ਘਰ 'ਚ ਹੀ।
ਅੱਛਾ।
ਉਹ ਨਹੀਂ ਦਿੱਤੇ।
ਅੱਛਾ, ਤੁਸੀਂ ਕਿਹਾ ਕਿ 30,000 ਦੇ ਦਿਓ, ਨਹੀਂ ਤਾਂ।
ਹਾਂ ਜੀ। ਫੇਰ ਮੇਰੇ ਭਰਾ ਮੈਂ ਭੇਜਿਆ, ਭਰਾ ਕਹਿੰਦਾ ਵੀ ਮੈਂ ਤਾਂ 2 ਮਹੀਨੇ ਬਾਅਦ ਵਾਪਸ ਵੀ ਕਰ ਦੂੰਗਾ, ਤਾਂ ਵੀ ਦਿੱਤੇ।
ਅੱਛਾ। ਹੂੰ। ਅੱਛਾ, ਮਤਲਬ ਕੀ ਕਹਿੰਦੇ, ਦੇਣੇ ਨਹੀਂ ਕਿ ਜਾਂ ਲਾਰੇ ਲਾਈ ਜਾਂਦੇ ਆ, ਅੱਜ ਦਿੰਨੇ ਕੱਲ੍ਹ ਦਿੰਨੇ, ਤੇ ਆਪਣੇ ਕੋਠੀਆਂ ਬਣਾ ਲਈਆਂ ਕਰੋੜਾਂ ਦੀਆਂ।
ਲਾਰੇ। ਹਾਂ ਜੀ, ਦੰਨੇ ਕੋਈ ਨਹੀਂ। ਹਾਂ ਜੀ। ਕਿੱਥੇ ਗਈਆਂ ਕੋਠੀਆਂ ਫਿਰ?
ਉਹੀ ਇੱਕ ਹੱਕ ਮਾਰਨ ਵਾਲੀ।
ਭਾਈ ਭਤੀਜੇ ਵੀ ਰਹਿੰਦੇ, ਇੱਕ ਤਾਂ ਹੋਏ ਭਾਈ ਭਤੀਜੇ ਰਹਿੰਦੇ ਹੁਣ ਕੋਠੀਆਂ 'ਚ।
ਜੀ ਜੀ। ਬੜੀ ਮਾੜੀ ਗੱਲ ਹੈ ਜੀ, ਕਿਉਂਕਿ ਗੀਤਕਾਰ ਹੀ ਜਿਹੜਾ ਵਾ ਉਹ ਗੀਤ ਦੀ ਜਿੰਦ ਜਾਨ ਹੁੰਦਾ। ਸ਼ਬਦ ਹੀ ਹਨ ਜਿਹੜੇ ਤੁਹਾਨੂੰ ਲੋਕਾਂ ਤੱਕ ਪਹੁੰਚਾਉਂਦੇ ਹਨ। ਅਗਰ ਗੀਤਕਾਰੀ ਨਹੀਂ ਸਹੀ, ਜੇ ਸ਼ਬਦ ਨਹੀਂ ਸਹੀ, ਬੋਲ ਨਹੀਂ ਸਹੀ, ਜਿੰਨਾ ਮਰਜ਼ੀ ਵੱਡਾ ਮਿਊਜ਼ਿਕ ਲਾ ਲਓ, ਜਿੰਨਾ ਮਰਜ਼ੀ ਕਲਾਸੀਕਲ ਰਾਗਾਂ 'ਚ ਗਾ ਲਓ, ਲੋਕਾਂ ਦੇ ਦਿਲਾਂ ਦੇ ਵਿੱਚ ਘਰ ਨਹੀਂ ਬਣਦਾ ਜਿੰਨਾ ਚਿਰ ਮੇਰੇ ਖਿਆਲ 'ਚ ਗੀਤ ਦੇ ਬੋਲ ਨਾ ਹੋਣ ਨੇ।
ਸਹੀ ਗੱਲ ਹੈ ਜੀ।
ਸੋ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਗੀਤਕਾਰੀ ਨੂੰ ਸਮਰਪਿਤ ਕਰਤੀ, ਆਪਣੀ ਸਾਰੀ ਜਵਾਨੀ ਕਲਾਕਾਰਾਂ ਦੇ ਦਫ਼ਤਰਾਂ ਦੇ ਘਰਾਂ 'ਚ ਗੁਜ਼ਾਰਤੀ, ਤੇ ਇਸ ਵੇਲੇ ਇਸ ਗੱਲ ਤੋਂ ਵੀ ਬੈਠੇ ਹੋਣ ਕਿ ਉਹਨਾਂ ਦੇ ਗੋਡੇ ਨਹੀਂ ਚੱਲ ਰਹੇ ਔਰ ਉਹਨਾਂ ਦੇ ਗੋਡਿਆਂ ਦਾ ਇਲਾਜ ਨਹੀਂ ਹੋ ਸਕਦਾ, ਤੇ ਬਹੁਤ ਮਾੜੀ ਗੱਲ ਹੈ ਜੀ। ਸੋ ਜਿੰਨੇ ਵੀ ਕਲਾ ਨੂੰ ਪ੍ਰੇਮ ਕਰਨ ਵਾਲੇ ਬੈਠੇ ਨੇ, ਮੈਂ ਇੱਕ ਵਾਰੀ ਫੇਰ ਬੇਨਤੀ ਕਰਾਂ, ਦੁਬਾਰਾ ਬੇਨਤੀ ਹੱਥ ਜੋੜ ਕੇ ਕਿ ਨੂਰ ਸਾਹਿਬ ਦੀ ਆਓ ਸਾਰੇ ਰਲ ਕੇ ਇਹਨਾਂ ਦੀ ਚੈੱਕਅਪ ਕਰਾਈਏ, ਇਹਨਾਂ ਦੇ ਗੋਡਿਆਂ ਦਾ ਕੋਈ ਹੱਲ ਜੇ ਹੋ ਸਕਦਾ ਤੇ ਜ਼ਰੂਰ ਕਰਵਾਇਆ ਜਾਵੇ, ਕਿਉਂਕਿ ਘੱਟੋ ਘੱਟ ਆਪਣੇ ਪੈਰਾਂ ਤੇ ਤੁਰ ਕੇ ਲੋਕਲ ਆਪਣੇ ਆਲੇ ਦੁਆਲੇ ਗਲੀ ਗਲੀ ਤੱਕ ਸੈਰ ਸੂਰ ਕਰ ਸਕਣ, ਬਾਹਰ ਆਪਣੇ ਯਾਰਾਂ ਦੋਸਤਾਂ ਤੱਕ ਪਹੁੰਚ ਸਕਣ। ਇਹ ਕਿੰਨਾ ਕੁ ਚਿਰ ਇੱਕ ਬੰਦਾ ਬੈੱਡ ਤੇ ਹੀ ਬੈਠਾ ਰਹੂਗਾ, ਜਦ ਕਿ ਕਾਫੀ ਸਾਲ ਹੋ ਗਏ ਨੇ। ਕਿੰਨੇ ਨੂਰ ਜੀ, ਕਿੰਨੇ ਸਾਲ ਦੱਸਿਆ ਤੁਸੀਂ?
2008 ਤੋਂ।
17 ਸਾਲ ਤੋਂ ਤੁਸੀਂ ਮਤਲਬ ਬਹਿ ਕੇ ਹੀ ਕੱਢਣ ਵਾਲੀ ਗੱਲ ਹੈ ਜੀ।
ਹਾਂ, ਬਹਿ ਕੇ ਕੱਢਣ ਵਾਲੀ
ਬਹੁਤ ਲੰਬੀ, ਮਤਲਬ ਬਹੁਤ ਲੰਬਾ ਸਮਾਂ ਹੋ ਜਾਂਦਾ ਜੀ। 17 ਸਾਲ ਤੋਂ ਇੱਕ ਐਡਾ ਨਾਮਵਰ ਗੀਤਕਾਰ ਆਪਣੇ ਗੋਡਿਆਂ ਦੇ ਇਲਾਜ ਤੋਂ ਹੀ ਬੈਠਾ ਹੋਵੇ ਤੇ ਬਹੁਤ ਮਾੜੀ ਗੱਲ ਆ ਜੀ। ਸੋ ਜਿਹੜੇ ਮੇਰੇ ਸੱਜਣ ਸੰਗੀਤ ਨੂੰ ਪਿਆਰ ਕਰਨ ਵਾਲੇ ਆ, ਸਾਰੇ ਜਣੇ ਆਓ ਰਲ ਕੇ ਹੰਭਲਾ ਮਾਰੀਏ, ਇਹੋ ਜਿਹੇ ਜਿਹੜੇ ਸਾਡੇ ਸਤਿਕਾਰਯੋਗ ਇਨਸਾਨ ਨੇ, ਇਹਨਾਂ ਦੇ ਨਾਲ ਖੜੀਏ ਜੀ। ਸੋ ਨੂਰ ਜੀ, ਅੱਜ ਤੁਸੀਂ ਸਾਨੂੰ ਆਪਣਾ ਕੀਮਤੀ ਟਾਈਮ ਸਾਡੇ ਪ੍ਰੋਗਰਾਮ ਵਾਸਤੇ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।